ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਮੁੱਦੇ ਤੇ ਅੱਜ ਗੱਲ ਕਰਦੇ ਹਾਂ ਬਾਈ ਜੀ, ਆਪਣੇ ਇੰਡੀਆ ਤੇ ਪਾਕਿਸਤਾਨ ਦੇ ਜੋ ਬਹੁਤ ਮਾਹੌਲ ਖਰਾਬ ਹੋ ਗਿਆ ਸੀ, ਇੱਕ ਜੰਗ ਦੀ ਤਰਫ ਵਧ ਰਿਹਾ ਸੀ ਮਾਹੌਲ, ਤੇ ਫਿਰ ਉਹਦੇ ਵਿੱਚ USA ਪਿਆ। USA ਨੇ ਦੋਵੇਂ ਪੱਖੀ ਗੱਲਬਾਤ ਕਰੀ, ਜਿੱਦਾਂ ਆਪਣੇ ਕਹਿ ਲਓ ਪੰਜਾਬੀ 'ਚ ਵਿਚੋਲੇਪਣੀ ਕੀਤੀ। ਤੇ ਉਹਨੇ ਕਹਿੰਦੇ ਵੀ 48 ਘੰਟੇ ਲਗਭਗ, ਉਹਦੇ ਮੰਤਰੀ ਕਹਿੰਦੇ, USA ਵਾਲੇ ਕਹਿੰਦੇ, ਅਸੀਂ ਗੱਲ ਕੀਤੀ ਦੋਨੇ ਦੇਸ਼ਾਂ ਨਾਲ, ਅਸੀਂ ਕਿਹਾ ਵੀ ਐਦਾਂ ਦਾ ਨਹੀਂ ਹੋਣਾ ਚਾਹੀਦਾ ਮਾਹੌਲ ਜੰਗ ਵਾਲਾ, ਵੀ ਚਲੋ ਜੋ ਵੀ ਗਲਤੀਆਂ ਹੋਈਆਂ ਹੁਣ ਤੁਸੀਂ ਆਪੋ ਆਪਣੀ, ਜਿੱਦਾਂ ਕਹਿ ਲਓ ਵੀ ਪਹਿਲਾਂ ਪਾਕਿਸਤਾਨ ਨੇ ਗਲਤੀ ਕੀਤੀ ਆ ਜੋ ਆਪਣੇ ਹਮਲਾ ਕੀਤਾ ਪਹਿਲਗਾਮ, ਬਹੁਤ ਨਿੰਦਨੀ ਘਟਨਾ ਤੇ ਉਹ ਵਧੀਆ ਵੀ ਨਹੀਂ ਹੈਗੀ, ਬਹੁਤ ਹੀ ਗਲਤ ਕੀਤਾ ਉਹਨਾਂ ਨੇ ਆਮ ਪਬਲਿਕ ਤੇ ਇਸ ਤਰ੍ਹਾਂ ਦਾ ਕੰਮ ਕਰਕੇ। ਆਪਣੇ ਇੰਡੀਆ ਨੇ ਨੌ ਜਗ੍ਹਾ ਉਹ ਤੇ ਅਟੈਕ ਕੀਤਾ। ਚਲੋ ਜੀ, ਗੱਲ ਖਤਮ ਹੋ ਗਈ, ਬਦਲਾ ਲੈ ਲਿਆ ਨੌ ਜਗ੍ਹਾ ਅਟੈਕ ਕਰਕੇ। ਉਹਨਾਂ ਨੇ ਗਲਤ ਜਗ੍ਹਾ ਤੇ ਨਹੀਂ ਅਟੈਕ ਕੀਤਾ, ਜਿੱਥੇ ਗਲਤ ਵਿਧੀ ਵਾਲੇ, ਗਲਤ ਵਿਧੀ ਟਾਈਪ ਦੇ ਬੰਦੇ ਰਹਿੰਦੇ ਸੀ, ਜਿੱਦਾਂ ਕਹਿ ਲਓ ਆਤੰਕਵਾਦੀ ਜੋ ਇਸ ਤਰ੍ਹਾਂ ਦੇ ਗਲਤ ਹਮਲੇ ਕਰਦੇ ਸੀ, ਉਹਨਾਂ ਦੇ ਉੱਤੇ ਅਟੈਕ ਕੀਤਾ ਸੀ। ਪਾਕਿਸਤਾਨ ਨੇ ਮੁੜ ਹਮਲਾ ਕਰਤਾ, ਕਾਫੀ ਜਗ੍ਹਾ ਡਰੋਨ ਦਿੱਤੀਆਂ, ਮਿਸਾਈਲਾਂ ਡੇਗੀਆਂ ਤੇ ਭਾਰਤ ਨੇ ਉਹਨੂੰ ਨਾਕਾਮ ਕਰਤਾ ਤੇ ਵਿੱਚ USA ਪੈ ਗਿਆ। ਉਹਨਾਂ ਨੇ 48 ਘੰਟੇ ਗੱਲਬਾਤ ਕੀਤੀ ਦੋਨਾਂ ਦੇਸ਼ਾਂ ਨਾਲ, ਕਹਿੰਦੇ ਵੀ ਮੰਤਰੀ, ਅਸੀਂ ਗੱਲਬਾਤ ਲਗਾਤਾਰ ਕਰਦੇ ਰਹੇ, ਕਈ ਮੰਤਰੀ, ਤੇ ਉਹ ਕਹਿੰਦੇ ਵੀ ਅਸੀਂ ਜੰਗ ਨੂੰ ਰੁਕਾਤਾ, ਜੋ ਕਿ ਕੱਲ੍ਹ ਸ਼ਾਮੀਂ ਇਹ ਨਿਊਜ਼ ਦੇ ਉੱਤੇ ਟਵੀਟ ਆਇਆ, ਨਿਊਜ਼ ਆਈ ਕਿ ਭਾਈ ਜੰਗ ਦੀ ਦੋਵਾਂ ਦੀ ਟੇਬਲ ਤੇ ਬੈਠ ਕੇ ਗੱਲ ਕਰਨ ਦੇ ਰਾਜ਼ੀ ਹੋ ਗਏ ਨੇ, ਕੁਝ ਮੰਗਾਂ ਹੋਣਗੀਆਂ, ਸਹਿਮਤੀ ਬਣੂਗੀ ਤੇ ਜੰਗ ਹੁਣ ਇਹਦੋਂ ਬਾਅਦ ਸੀਜ਼ ਫਾਇਰ ਨਹੀਂ ਹੋਊਗਾ, ਸੀਜ਼ ਫਾਇਰ ਰੋਕ ਦਿੱਤਾ ਗਿਆ। ਤੇ ਇਹ ਵੀ ਚਲੋ ਵਧੀਆ ਗੱਲ ਸੀਗੀ, ਇੱਕ ਸੰਦੇਸ਼ਾ ਵਧੀਆ ਸੀ ਵੀ ਚਲੋ ਵੱਡੀ ਜੰਗ, ਵੱਡਾ ਜੋ ਨੁਕਸਾਨ ਹੋਣਾ ਸੀ, ਦੋ ਦੇਸ਼ਾਂ ਦਾ ਜੰਗ ਹੋਣੀ ਸੀ, ਉਹ ਤੋਂ ਟਲ ਗਈ। ਵੀ ਹੁਣ ਚਲੋ ਟੇਬਲ ਟਾਕ ਤੇ ਬਹਿ ਕੇ ਇੱਕ ਵਧੀਆ ਗੱਲਬਾਤ ਹੋਊਗੀ ਵੀ ਐਦਾਂ ਦੇ ਮੁੜ ਹਮਲੇ ਨਾ ਕੀਤੇ ਜਾਣ। ਤੇ ਮੁੜ ਤੋਂ ਕੀ ਹੋਇਆ, ਉਹਨਾਂ ਨੇ 3 ਘੰਟਿਆਂ ਬਾਅਦ ਰਾਤ ਨੂੰ ਇਹ ਟਵੀਟ 8 ਕੁ ਵਜੇ, 7 ਕੁ ਵਜੇ ਆਇਆਗਾ ਕਿ ਭਾਈ ਰਜ਼ਾਮੰਦੀ ਹੋ ਗਈ। ਤੇ ਉਸ ਤੋਂ ਬਾਅਦ 3 ਘੰਟਿਆਂ ਬਾਅਦ ਰਾਤ ਨੂੰ ਉਹਨਾਂ ਨੇ ਫੇਰ ਸੀਜ਼ ਫਾਇਰ ਤੋੜਤਾ, ਉਲੰਘਣਾ ਕੀਤੀ ਆ, ਜੋ ਕਿ ਇੱਕ ਸਹਿਮਤੀ ਬਣੀ ਸੀ। ਉਹਨਾਂ ਨੇ ਰਾਜਸਥਾਨ ਜੈਸਲਮੇਰ ਤੋਂ ਲੈ ਕੇ ਪੰਜਾਬ ਜੰਮੂ ਤੱਕ ਅਲੱਗ-ਅਲੱਗ ਇਲਾਕਿਆਂ ਵਿੱਚ ਮਿਸਾਈਲਾਂ ਡਾਲੀਆਂ, ਮਿਸਾਈਲਾਂ ਡੇਗੀਆਂ ਗਈਆਂ। ਕਈ ਜਗ੍ਹਾ ਤੇ ਨੁਕਸਾਨ ਹੋਇਆ, ਕਈ ਜਗ੍ਹਾ ਤੇ ਬਚਿਆ। ਇਹ ਹੁਣ ਕਿਉਂਕਿ ਜੋ ਹਾਲੇ ਤੱਕ ਅੰਕੜੇ ਨਹੀਂ ਭੇੜੇ ਗਏ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਜਾਂ ਕੋਈ ਜਾਨੀ ਮਾਨੀ ਨੁਕਸਾਨ ਹੋਇਆ ਜਾਂ ਨਹੀਂ, ਪਰ ਮਿਸਾਈਲਾਂ ਉਹਨਾਂ ਨੇ ਬਹੁਤ ਡੇਗੀਆਂ ਨੇ, ਡਰੋਨ ਵਗੈਰਾ। ਉਹਦੇ ਵਿੱਚ ਭਾਰਤ ਦਾ ਜੋ ਸਿਸਟਮ ਸੀਗਾ ਉਹਨਾਂ ਨੂੰ ਰੋਕਣ ਵਾਲਾ, ਜਦੋਂ ਮਿਸਾਈਲ ਆਉਂਦੀ ਹੈ ਇੱਧਰੋਂ ਸਿਸਟਮ ਆਗਾ ਟਾਰਗੇਟ ਨੂੰ ਰੋਕਣ ਵਾਲਾ, ਤੇ ਉਹ ਕਾਮਯਾਬ ਰਿਹਾ ਔਰ ਬਹੁਤ ਸਾਰੀਆਂ ਰੋਕੀਆਂ ਨੇ। ਪਰ ਅੰਦਾਜ਼ਾ ਇਹ ਆ ਕਿ ਹੁਣ ਦਿਨ ਚੜ੍ਹੂਗਾ, ਆਪਾਂ ਨੂੰ ਦਿਨੇ ਪਤਾ ਲੱਗੂਗਾ ਵੀ ਕਿੰਨਾ ਕੁ ਨੁਕਸਾਨ ਹੋਇਆ, ਜਾਨੀ ਮਾਨੀ ਨੁਕਸਾਨ ਹੋ ਗਿਆ ਜਾਂ ਬਚਤ ਰਹਿ ਗਈ। ਤਾਂ ਵੀਰੋ, ਇੱਕ ਹੌਸਲਾ ਤਾਂ ਇਹੀ ਸੀਗਾ ਵੀ ਚਲੋ ਵੱਡੀ ਜੋ ਲਾ ਲਓ ਨੁਕਸਾਨ ਹੋਣਾ ਸੀ ਦੇਸ਼ ਦਾ, ਜੰਗਾਂ ਲੱਗਣੀਆਂ ਸੀ, ਉਹ ਤੋਂ ਬਚਤ ਰਹਿ ਗਈ। ਪਰ ਜਿਹੜੇ ਹੁਣ ਹਾਲਾਤ ਬਣਦੇ ਜਾਂਦੇ ਨੇ, ਉਹ ਜੰਗਾਂ ਦੀ ਤਰਫ ਇਸ਼ਾਰਾ ਕਰਦੇ ਨੇ। ਇਹ ਤਾਂ ਉਹ ਗੱਲ ਹੋ ਗਈ ਪਿੱਠ ਪਿੱਛੇ ਛੁਰਾ ਭੋਂਕਣ ਵਾਲੀ। ਇੱਕ ਪਾਸੇ ਗੱਲ ਦੀ ਗੱਲ ਤੇ ਇੱਕ ਪਾਸੇ ਕਹਿ ਲਓ ਜੀ ਇੱਧਰ ਹਮਲਾ ਕਰੀ ਜਾਂਦੇ ਨੇ ਤੇ ਫਿਰ ਕਹਿ ਦੇਣਗੇ ਅਸੀਂ ਨਹੀਂ ਕੀਤਾ। ਸ਼ਾਇਦ ਇਹੀ ਕਹਿਣਗੇ ਵੀ ਇਹ ਸਾਡੀਆਂ ਮਿਸਾਈਲਾਂ ਨਹੀਂ ਹੈਗੀਆਂ, ਅਸੀਂ ਹਮਲਾ ਨਹੀਂ ਕੀਤਾ। ਤੇ ਹੁਣ ਦੇਖੋ ਅੱਗੇ ਕੀ ਬਣਦਾ। ਇਹ ਚੰਗੀ ਗੱਲ ਨਹੀਂ ਹੈਗੀ। ਲੋਕਾਂ ਨੂੰ ਇੱਕ ਹੌਸਲਾ ਜਿਹਾ ਪੈ ਗਿਆ ਸੀ ਜਿਹੜੇ ਬਾਰਡਰ ਏਰੀਆ ਨੇ ਵੀ ਚਲੋ ਹੁਣ ਜੰਗ ਰੁਕ ਗਈ, ਅੱਗੇ ਨੁਕਸਾਨ ਨਹੀਂ ਹੋਊਗਾ। ਕੁਛ ਜਾਨੀ ਮਾਨੀ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਕੁਛ ਗੱਡੀਆਂ ਦਾ ਵੀ ਨੁਕਸਾਨ ਹੋਇਆ। ਉਹਨਾਂ ਨੂੰ ਐ ਸੀ ਵੀ ਹੁਣ ਜਾਨੀ ਮਾਨੀ ਨੁਕਸਾਨ, ਚਲੋ ਜੀ ਹੁਣ ਇਹ ਸੀ ਬਾਰਡਰ ਏਰੀਆ ਲਵੇ ਕਿ ਹੁਣ ਇਹ ਤੋਂ ਬਾਅਦ ਜੰਗ ਰੁਕ ਗਈ ਆ, ਕੋਈ ਨੁਕਸਾਨ ਨਹੀਂ ਹੋਊਗਾ, ਸੁੱਖ ਸ਼ਾਂਤੀ ਰਹੂਗੀ। ਪਰ ਜਦੋਂ ਰਾਤ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਅਫਸਰਾਂ ਨੇ ਨਿਊਜ਼ ਦੇ ਉੱਤੇ ਜਾਂ ਟਵੀਟ ਕਰਕੇ ਕਿੱਦਾਂ ਵੀ ਉਹਨਾਂ ਨੇ ਸੂਚਨਾ ਜਾਰੀ ਕੀਤੀ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਰਾਹੀਂ ਜਾਂ ਲਾ ਲਓ ਵੀ ਕਿੱਦਾਂ ਵੀ ਉਹਨਾਂ ਨੇ ਸੂਚਨਾ ਜਾਰੀ ਕੀਤੀ ਰਾਤ ਨੂੰ ਉਸੇ ਟਾਈਮ ਕਿ ਭਾਈ ਫੇਰ ਆਪਦੀਆਂ ਲਾਈਟਾਂ, ਗੌਰਮੈਂਟ ਲਾਈਟ ਕੱਟਣ ਲੱਗੀ ਆ, ਆਪਦੇ ਜਿੰਨੀਆਂ ਵੀ ਲਾਈਟਾਂ ਚੱਲਦੀਆਂ ਨੇ ਬਲੈਕ ਆਊਟ ਲੱਗੂਗਾ, ਕਿ ਸਾਰਾ ਹੀ ਲਾਈਟਾਂ ਲੂਟਾਂ ਬੰਦ ਕਰ ਦਿਓ। ਦੁਬਾਰੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਖਤਰੇ ਦੀ ਘੜੀ ਫੇਰ ਆ ਗਈ, ਇਹ ਬੰਦ ਨਹੀਂ ਹੋਇਆ। ਤੇ ਵੀਰੋ ਤਾਂ ਕਰਕੇ ਫੇਰ ਬਲੈਕ ਆਊਟ ਕੀਤਾ ਗਿਆ ਸਾਰੀ ਰਾਤ ਹੀ। ਤੇ ਰਾਤ ਤੋਂ ਹੀ ਕਾਫੀ ਜਗ੍ਹਾ ਤੇ ਡਰੋਨੀ ਹਮਲੇ, ਮਿਸਾਈਲ ਹਮਲੇ ਹੋਏ ਨੇ। ਤੇ ਹੁਣ ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਕਿੱਦਾਂ ਸਮਝ ਲਈਏ ਆਪਾਂ ਕਿ ਇਹ ਸਮਝੌਤਾ ਹੋਊਗਾ? ਇਹ ਉਹ ਗੱਲ ਹੋ ਗਈ ਵੀਰੋ ਚਾਈਨਾ ਵਾਲੀ, ਜਿੱਦਾਂ ਚਾਈਨਾ ਇੱਕ ਪਾਸੇ ਤਾਂ ਟੇਬਲ ਟਾਕ ਤੇ ਗੱਲ ਕਰਦਾ ਹੁੰਦਾ ਸੀ, ਇੱਕ ਪਾਸੇ ਹਮਲਾ ਕਰ ਦਿੰਦਾ ਸੀਗਾ। ਤੇ ਆਪਣੇ ਲਦਾਖ ਵਾਲੀ ਸਾਈਡ ਕਿੰਨੀ ਵਾਰੀ ਹਮਲੇ ਹੋਏ ਨੇ, ਇੱਕ ਪਾਸੇ ਕਹਿੰਦਾ ਤਾਂ ਗੱਲ ਕਰਦਾ, ਹਮਲਾ ਕਰਦਾ ਸੀ, ਆਪਣੇ ਫੌਜੀ ਵੀਰਾਂ ਦਾ ਬਹੁਤ ਨੁਕਸਾਨ ਕੀਤਾ, ਜਿਹੜਾ ਕਿ ਨੁਕਸਾਨ ਉਹਨਾਂ ਦਾ ਵੀ ਆਪਾਂ ਨੇ ਵੱਧ ਕੀਤਾ। ਉੱਥੇ ਆਪਣੇ ਵਾਲਿਆਂ ਨੇ ਵੀ ਬਹੁਤ ਬਹੁਤ ਉਹਨਾਂ ਦਾ ਨੁਕਸਾਨ ਕੀਤਾ। ਪਰ ਇਹ ਆ ਵੀ ਗੱਲ ਇੱਕ ਪਾਸੇ ਟੇਬਲ ਟਾਕ ਤੇ ਗੱਲ ਹੁੰਦੀ ਹੋਵੇ, ਇੱਕ ਪਾਸੇ ਫਿਰ ਵੀ ਨੁਕਸਾਨ ਕਰਦੇ, ਇਹ ਵਧੀਆ ਗੱਲ ਨਹੀਂ। ਜਾਂ ਤਾਂ ਵੀ ਸਿੱਧੇ ਮੱਥੇ ਕਹਿ ਦਿਓ ਅਸੀਂ ਹਮਲਾ ਕਰਾਂਗੇ। ਹੁਣ ਜਿੱਦਾਂ ਉਹ ਕਹਿ ਰਿਹਾ ਸੀਗਾ ਵੀ ਹਾਲੇ ਤੱਕ ਹਮਲਾ ਕੀਤਾ ਨਹੀਂ, ਅਸੀਂ ਕਰਾਂਗੇ, ਉਹ ਸ਼ਾਇਦ ਡਾਟਾ ਇਕੱਠਾ ਕਰ ਰਿਹਾ ਸੀ ਖਾਲੀ ਡਰੋਨ ਭੇਜ ਕੇ ਜਾਂ ਮਿਸਾਈਲਾਂ ਭੇਜ ਕੇ। ਤਾਂ ਕਈ ਮੀਡੀਆ, ਜਿਹੜੇ ਵਧੀਆ ਮੀਡੀਆ ਨੇ, ਉਹਨਾਂ ਨੇ ਇਹ ਵੀ ਕਿਹਾ ਗਾ, ਵੀਰੋ ਜੋ ਵੀ ਸਮਾਨ ਮਿਲਦਾ ਉੱਥੇ ਤੁਹਾਨੂੰ ਪਲੇਟ, ਇਲੈਕਟ੍ਰੋਨਿਕ ਸਮਾਨ ਮਿਸਾਈਲ ਦੇ ਜਾਂ ਡਰੋਨ ਦੇ ਟੁੱਟਣ ਤੋਂ ਬਾਅਦ, ਉਹ ਸਮਾਨ ਨੂੰ ਤੁਸੀਂ ਘਰੇ ਨਾ ਲੈ ਕੇ ਜਾਓ। ਹੋ ਸਕਦਾ ਉਹ ਕੋਈ ਨੁਕਸਾਨਦਾਇਕ ਸਮਾਨ ਹੋਵੇ, ਕੋਈ ਤੁਹਾਡਾ ਸਿਗਨਲ ਜਾਮ, ਟਰੈਕਿੰਗ ਕਰਨ ਵਾਲਾ ਸਮਾਨ ਹੋਵੇ, ਜਿੱਦਾਂ ਆਸ-ਪਾਸ ਦੀ ਕੋਈ ਜਾਣਕਾਰੀ ਇਕੱਠੀ ਕਰਦਾ ਹੋਵੇ ਵੀ ਤੁਹਾਡੇ ਮਿਲਟਰੀ ਦੇ ਸੋਰਸ ਕਿਹੜੀ ਸਾਈਡ ਨੇ, ਹਥਿਆਰ ਕਿਹੜੀ ਸਾਈਡ ਪਏ ਨੇ, ਕੋਈ ਐਦਾਂ ਦੇ ਸਿਗਨਲ ਉਹ ਚੱਕਦਾ ਹੋਵੇ, GPS system ਹੋਵੇ, ਕਿੱਦਾਂ ਦਾ ਵੀ ਲਾ ਲਓ ਤੇ ਟੈਕਨੋਲੋਜੀ ਕੋਈ ਐਦਾਂ ਦੀ, ਤਾਂ ਉਹ ਜਿਹੜੇ ਸਮਾਨ ਮਿਲਦਾ ਉਹ ਗੌਰਮੈਂਟ ਨੂੰ ਜਮ੍ਹਾਂ ਕਰਵਾ ਦਿਆ ਕਰੋ। ਅਫਸਰਾਂ ਕੋਲੇ ਇਹ ਬੇਨਤੀ ਆ ਬਾਈ, ਬਹੁਤ ਸਾਰੇ ਚੈਨਲਾਂ ਕੋਲੋਂ ਵੀ ਬੇਨਤੀ ਕੀਤੀ ਗਈ ਆ। ਤੇ ਉਹ ਸਮਾਨ ਕੱਲ੍ਹ ਨੂੰ ਇਹ ਨਾ ਹੋਵੇ ਆਪਣਾ ਹੀ ਨੁਕਸਾਨ ਹੋ ਜੇ, ਕਿਉਂ ਇਹ ਚੀਜ਼ਾਂ ਕਿਹੜਾ ਜਵਾਕਾਂ ਦੇ ਖੇਲਣ ਵਾਲੀਆਂ ਨੇ ਹੈਗੀਆਂ। ਜਿਹੜੀਆਂ ਕੋਈ ਵੀ ਡਿਜੀਟਲ ਸਮਾਨ ਮਿਲਦਾ, ਪਲੇਟ ਵਗੈਰਾ ਕੋਈ ਪੁਰਜੇ, ਤਾਂ ਉਹ ਜਮ੍ਹਾਂ ਕਰਵਾ ਦਿਆ ਕਰੋ। ਆਪਾਂ ਨੇ ਕੀ ਰੱਖਣਾ ਘਰ 'ਚ ਰੱਖ ਕੇ? ਤੇ ਬਈ ਮੈਂ ਤਾਂ ਇਹੀ ਕਹੂੰਗਾ ਕਿ ਜੰਗ ਰੁਕ ਜੇ ਤਾਂ ਵਧੀਆ ਗੱਲ ਆ, ਹੋਊਗੀ ਤਾਂ ਬੜਾ ਵੱਡਾ ਨੁਕਸਾਨ ਹੁੰਦਾ। ਇਹ ਉਹਨਾਂ ਨੂੰ ਭੁਗਤਣਾ ਪੈਂਦਾ ਨੁਕਸਾਨ ਜਿਹੜੇ ਬਾਰਡਰ ਏਰੀਏ ਦੇ ਲਵੇ ਹੁੰਦੇ ਨੇਗੇ।
ਕਿਉਂਕਿ ਦੂਰ ਬੈਠਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਹੁਣ ਜੇ ਦੂਰ ਬੈਠਿਆਂ ਨੂੰ ਕਹਿ ਦਈਏ, ਵੈਸਟ ਬੰਗਾਲ ਵਾਲਿਆਂ ਨੂੰ ਜਾਂ ਕਲਕੱਤੇ ਬੰਬੇ ਵਾਲਿਆਂ ਨੂੰ, ਉਹਨਾਂ ਨੂੰ ਕੀ ਪਤਾ ਬਾਈ 1947 'ਚ ਕੀ ਹੋਇਆ ਸੀ। ਉਹਨਾਂ ਨੂੰ ਤਾਂ ਇੱਕ ਇਹ ਆ ਵੀ 1947 'ਚ ਦੇਸ਼ ਆਜ਼ਾਦ ਹੋਇਆ ਸੀ, ਪਰ ਭਾਈ ਉਹਨਾਂ ਨੂੰ ਇਹ ਨਹੀਂ ਪਤਾ ਰਾਜਸਥਾਨ ਤੋਂ ਲੈ ਕੇ ਪੰਜਾਬ ਵਾਲੀ ਸਾਈਡ ਕਿੰਨੇ ਕੁ ਲੱਖਾਂ ਲੋਕ ਮਰ ਗਏ ਸੀਗੇ, ਕਿੰਨਾ ਵੱਡਾ ਉਸ ਟਾਈਮ ਕਤਲੇਆਮ ਹੋਇਆ, ਕੱਟਾ ਵੱਢੀ ਹੋਈ, ਉਹ ਚੀਜ਼ਾਂ ਨਹੀਂ ਜਾਣਦੇ। ਕਿਉਂਕਿ ਉਹਨਾਂ ਨੂੰ ਤਾਂ ਇੱਕ ਇਹ ਆ ਵੀ ਸਿਰਫ ਦੇਸ਼ ਆਜ਼ਾਦ ਕੀਤਾ ਸੀਗਾ, ਵੰਡ ਹੋਈ ਸੀ, ਪਰ ਉਹਨਾਂ ਨੂੰ ਇਹ ਚੀਜ਼ ਦਾ ਮਹਿਸੂਸ ਨਹੀਂ ਹੋਇਆ ਵੀ ਉਸ ਟਾਈਮ ਕਿੰਨੇ ਲੋਕਾਂ ਦੇ ਘਰ ਪੱਟੇ ਗਏ ਸੀ, ਕਿੰਨੇ ਮਾਵਾਂ ਦੇ ਪੁੱਤ ਮਾਰੇ ਗਏ ਤੇ ਕਿੰਨੀਆਂ ਸੁਹਾਗਣਾਂ ਦੇ ਸੁਹਾਗ ਉੱਜੜ ਗਏ ਤੇ ਕਿੰਨੀਆਂ ਕੁੜੀਆਂ ਦੀ ਬੇਅਬਦੀ ਕੀਤੀ ਗਈ। ਤੇ ਵੀਰ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਆ ਤੇ ਆਪਣਾ ਧਿਆਨ ਰੱਖਿਓ ਬਾਈ, ਲਵੇ ਬਾਰਡਰ ਵਾਲੇ ਸਭ ਨੂੰ ਬੇਨਤੀ ਆ। ਸਤਿ ਸ੍ਰੀ ਅਕਾਲ।